ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦੋਸਤਾਂ ਨੂੰ ਫਤਿਹ ਬੁਲਾਈ ਪ੍ਰਵਾਨ ਹੋਵੇ। ਅੱਜ ਦਾ ਵਿਚਾਰ: ਜਦੋਂ ਜ਼ਿੰਦਗੀ ਵਿੱਚ ਕੋਈ ਨਜ਼ਰ ਨਾ ਆਵੇ ਤਾਂ ਅਰਦਾਸ ਦਾ ਸਹਾਰਾ ਲਵੋ, ਸਾਰੇ ਰਾਹ ਮਿਲ ਜਾਣਗੇ, ਕਿਉਂਕਿ ਅਰਦਾਸ ਕਦੇ ਵਿਅਰਥ ਨਹੀਂ ਜਾਂਦੀ। ਗੁਰਬਾਣੀ ਵਿੱਚ ਵੀ ਫਰਮਾਨ ਹੈ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਜਨ ਬਣ ਕੇ, ਨੀਵੇਂ ਹੋ ਕੇ, ਆਪਣੇ ਮਨ ਨੂੰ ਇਕਸੁਰ ਕਰਕੇ ਜੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਕੀਤੀ ਜਾਵੇ ਤਾਂ ਉਹ ਜ਼ਰੂਰ ਸੁਣਦਾ ਹੈ। ਉਸੇ ਤਰ੍ਹਾਂ ਜਿਸ ਤਰ੍ਹਾਂ ਜਦੋਂ ਦ੍ਰੋਪਦੀ ਨੂੰ ਕੌਰਵਾਂ ਦੀ ਸਭਾ ਵਿੱਚ ਨਿਰਵਸਤਰ ਕਰਨ ਦਾ ਹੁਕਮ ਦਿੱਤਾ ਤਾਂ ਉਸ ਨੇ ਸ਼੍ਰੀ ਕ੍ਰਿਸ਼ਨ ਮਹਾਰਾਜ ਨੂੰ ਅਰਦਾਸ ਕੀਤੀ ਤੇ ਉਹਦੀ ਅਰਦਾਸ ਸੁਣੀ ਗਈ ਤੇ ਕ੍ਰਿਸ਼ਨ ਮਹਾਰਾਜ ਨੇ ਉਹਦਾ ਪਰਦਾ ਢੱਕਿਆ। ਇਸੇ ਤਰ੍ਹਾਂ ਪ੍ਰਹਿਲਾਦ ਦੀ ਉਸ ਪਰਮਾਤਮਾ ਨੇ ਅਰਦਾਸ ਸੁਣੀ, ਜਦੋਂ ਹਰਨਾਕਸ਼ ਨੇ ਪ੍ਰਹਿਲਾਦ ਨੂੰ ਤਸੀਹੇ ਦਿੱਤੇ, ਬਹੁਤ ਉਸ ਤੇ ਜ਼ੁਲਮ ਢਾਇਆ, ਤਾਂ ਜਦੋਂ ਥੰਮ੍ਹ ਦੇ ਨਾਲ ਪ੍ਰਹਿਲਾਦ ਨੂੰ ਬੰਨ੍ਹਿਆ ਗਿਆ ਤੇ ਕੀੜੀ ਦੇ ਰੂਪ ਵਿੱਚ ਪਰਮੇਸ਼ਰ ਨੇ ਉਸ ਨੂੰ ਦਰਸ਼ਨ ਦਿੱਤੇ ਤੇ ਫੇਰ ਪ੍ਰਹਿਲਾਦ ਦੀ ਨਰਸਿੰਘ ਦੇ ਰੂਪ ਵਿੱਚ ਆ ਕੇ ਰੱਖਿਆ ਕੀਤੀ। ਇਸੇ ਤਰ੍ਹਾਂ ਹੋਰ ਕਈ ਉਦਾਹਰਨਾਂ ਮਿਲਦੀਆਂ ਹਨ ਅਰਦਾਸ ਦੀਆਂ। ਸੋ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ ਜੇ ਇੱਕ ਮਨ ਹੋ ਕੇ ਆਪਣੇ ਅੰਦਰੋਂ ਅਰਦਾਸ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।